ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਸਾਨੂੰ ਸਿਖਾਇਆ ਇਹ ਜਾਂਦਾ, ਬਾਬੇ ਨਾਨਕ ਨੇ ਇਹ ਸਿਖਾਇਆ। ਅਸੀਂ ਵਿਕਣ ਵਾਸਤੇ ਨਹੀਂ ਆਏ, ਵਿਕਾਂਗੇ ਵੀ ਨਹੀਂ, ਜਿੰਨਾ ਮਰਜ਼ੀ ਮੁੱਲ ਪਾ ਲੈ। ਸੱਚਾ ਸਿੱਖ ਅੱਜ ਵੀ ਨਹੀਂ ਵਿਕਦਾ, ਸੱਚਾ ਸਿੱਖ ਅੱਜ ਵੀ ਨਹੀਂ ਵਿਕਦਾ, ਕਿਉਂਕਿ ਜੇ ਉਹ ਸਿੱਖ ਹੈ ਤਾਂ ਵਿਕ ਨਹੀਂ ਸਕਦਾ। ਜੇ ਉਹ ਵਿਕਦਾ ਤਾਂ ਫਿਰ ਉਹ ਸਿੱਖ ਨਹੀਂ। ਉਹ ਜਿੱਥੇ ਜਿਹੜੀ ਪਦਵੀ ਤੇ ਮਰਜ਼ੀ ਬੈਠਾ ਹੋਵੇ, ਜੇ ਉਹ ਵਿਕਦਾ ਤੇ ਉਹ ਸਿੱਖ ਨਹੀਂ ਹੋ ਸਕਦਾ, ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਵਾਨ ਨਹੀਂ ਹੋ ਸਕਦਾ, ਉਹ ਸਾਹਿਬਜ਼ਾਦਿਆਂ ਦੀ ਰੀਸ ਨਹੀਂ ਕਰ ਸਕਦਾ। ਹਾਂ, ਭੁਲੇਖਾ ਆਪਣੇ ਆਪ ਨੂੰ ਪਾ ਲੈਂਦਾ ਹੋਵੇਗਾ, ਮੈਂ ਸਿੱਖ ਹਾਂ, ਕੌਮ ਨੂੰ ਵੀ ਭੁਲੇਖਾ ਪਾ ਸਕਦਾ, ਗੁਰੂ ਨੂੰ ਨਹੀਂ ਕੋਈ ਧੋਖਾ ਦੇ ਸਕਦਾ। ਸੱਚਾ ਸਿੱਖ ਨਹੀਂ ਵਿਕਦਾ, ਸਾਹਿਬਜ਼ਾਦੇ ਨਹੀਂ ਵਿਕੇ, ਕੋਈ ਮੁੱਲ ਨਹੀਂ। ਅਸੀਂ ਆਏ ਹਾਂ ਤਲੀ ਤੇ ਸਿਰ ਧਰ ਕੇ, ਜਿੰਦ ਆਪਣੀ ਸਿੱਖੀ ਦੇ ਨਾਮ ਕਰਕੇ, ਓਏ ਸੂਬਿਆ ਵੈਰੀਆ।